ਉਰੀ ਆਇਆ ਸੀ ਯਾਰ, ਆਪਾਂ ਨੂੰ ਫੋਨ ਕਰਿਆ ਬੰਦੇ ਨੇ।
ਹਾਂ, ਉਰੀ ਲੋਕੇਸ਼ਨ ਆਹੀ ਘਰ ਆ ਯਾਰ।
ਹਾਂ, ਆ ਬੈਠਾ ਹੈਗਾ।
ਉਹ ਬਾਈ ਸੋਨੇ ਤੁਹਾਡੇ ਕੁੰਡੀ ਲੱਗ ਰਹੀ ਆ ਹੈ?
ਕਿਹੜਾ ਕਹਿੰਦਾ ਵੀਰੇ?
ਉਹ ਯਾਰ ਇਹ ਕਹਿ ਰਿਹਾ ਲੱਕੀ ਬੰਦਾ ਕਹਿ ਰਿਹਾ।
ਫੋਨ ਆਇਆ ਯਾਰ ਸਾਨੂੰ ਬੰਦੇ ਦਾ, ਕਹਿੰਦਾ ਉਰੇ ਲਾ ਰੱਖੀ ਆ ਯਾਰ।
ਦੱਸੋ ਫੋਨ, ਕਿਹੜੇ ਬੰਦੇ ਨੇ ਕਿਹਾ ਦੱਸੋ?
ਉਹ ਤੁਹਾਡੇ ਪਿੰਡ ਦੀ ਹੈ ਯਾਰ।
ਤੁਹਾਡੇ ਪਿੰਡ ਦਾ ਹੀ ਆ ਉਹ।
ਬੰਦੇ ਦਾ ਨਾਮ ਲਓ। ਕਿੱਥੋਂ ਆਏ ਤੁਸੀਂ?
ਬਿਜਲੀ ਵਾਲੇ ਅਸੀਂ।
ਬਿਜਲੀ ਵਾਲੇ ਅਸੀਂ।
ਅੱਛਾ,
ਹਾਂ,
ਦੋ ਜਣੇ ਫਿਰਦੇ ਹੋ ਕਿ ਹੋਰ ਵੀ ਹੈ ਕੋਈ?
ਅਸੀਂ ਵੀ ਆ।
ਅਸੀਂ ਆ ਡੀਓ ਉੱਥੇ ਬੈਠਾ ਗੱਡੀ 'ਚ।
ਹਾਂ
ਚੱਲ ਦੇਖੀਏ ਮਾੜਾ ਜਿਹਾ ਅੰਦਰੇ ਜਾ ਕੇ ਪਤਾ ਲੱਗੂ ਯਾਰ, ਇਹਦੇ ਇੰਜ ਨਹੀਂ ਪਤਾ ਲੱਗਣਾ ਹੈਗਾ।
ਹਾਂ।
ਅੰਦਰ ਕੁਛ ਨਹੀਂ ਹੈਗਾ।
ਕੁੰਡੀ ਲੱਗੀ ਹੋਈ ਆ ਬਾਬੇ ਇਹਨਾਂ ਦੇ ਯਾਰ, ਤਾਂ ਹੀ ਆਪਾਂ ਨੂੰ ਕਹਿ ਰਿਹਾ ਹੈ ਲੱਗੀ ਹੋਈ ਹੈ ਇਹਦੇ ਕੁੰਡੀ।
ਅੰਦਰ ਲੱਗ।
ਅੰਦਰ ਕੁੰਡੀ ਕੁੰਡੀ ਕਾਦੀ ਕੋਈ ਨਹੀਂ ਹੈਗੀ ਵੀਰੇ।
ਦੇਖ ਕੇ ਯਾਰ ਤੂੰ ਜਾ ਯਾਰ,
ਸਫਾਈ ਨਹੀਂ ਕਰਨੀ ਯਾਰ।
ਸਾਡੇ ਕੁੰਡੀ ਕਰਨੀ ਹੈ ਨਹੀਂ।
ਖੜ ਜਾ।
ਇਹਦਾ ਗੇਟ ਲਾ ਲਿਆ ਯਾਰ।
ਇਹਦਾ ਗੇਟ ਲਾ ਲਿਆ ਦੇਖ ਯਾਰ, ਇਹਦਾ ਨਹੀਂ ਬਾਹਰ ਤੋੜ ਦਾਂਗੇ, ਉੱਪਰੋਂ ਆਰਡਰ ਆਏ ਹੋਏ ਨੇ ਸਾਨੂੰ ਕੁੰਡੀ ਫੜਨ ਦੇ। ਤੋੜਦਾ ਫਿਰ ਜਾਈ ਐ ਨਹੀਂ ਮੰਨਦਾ।
ਤੋੜ ਦੇ। ਓਹ ਹੋ ਹੋ, ਆਹ ਦੇ ਲਾ ਰੱਖੀ ਯਾਰ।
ਆਹ ਤੇ ਯਾਰ ਦੇਖ ਲਾ ਗਿਆ ਉਹ ਕੁੰਡੀ ਬਾਬੇ।
ਹਾਂ, ਇਹ ਲਾ ਗਿਆ, ਤਾਰਾਂ ਟੁੱਟੀਆਂ ਪਈਆਂ ਨੇ।
ਹਾਂ,
ਹੋਰ ਕਿੱਧਰ ਭਾਗ? ਬੁਲਾਓ ਯਾਰ ਉਹਨੂੰ।
ਇੱਧਰ ਨੂੰ ਆਏ ਯਾਰ ਯਾਰ
ਹਾਂ, ਬੁਲਾਓ, ਕਿੱਥੇ ਆ ਉਹ?
ਮਾੜਾ ਜਿਹਾ ਜਾ ਕੇ ਆ, ਤੂੰ ਹੀ ਜਾ ਕੇ ਆ ਯਾਰ, ਮਾੜਾ ਜਿਹਾ ਹਾਕ ਮਾਰਾ।
ਗੈਰੀ ਬਾਈ ਦੀ ਹੈ। ਕਰਦੇ ਸੀ ਤੇਰੇ ਵਾਲੀ।
ਗਰਮੀ ਬਹੁਤ ਵਧੀਆ ਯਾਰ।
ਆਈ ਉਰੇ ਇੱਧਰ।
ਹੋ ਜਾ ਬਾਹਰ ਚਲੋ ਫਿਰ।
ਚਲੋ
ਹਾਂ, ਹੁਣ ਦੱਸੋ।
ਹਾਂ ਬਾਈ,
ਹਾਂ ਦੱਸੋ।
ਦੇਖ ਲਾ ਵਰਨੀ ਯਾਰ, ਜੁਰਮਾਨਾ ਲਾਵਾਂਗੇ ਅੱਜ ਤਾਂ।
ਹੁਣ ਕੁੰਡੀ ਤੇਰੇ ਸਾਹਮਣੇ ਫੜੀ ਆ, ਦੇਖ ਲੈ ਤੂੰ ਭੱਜਿਆਗਾ, ਦੇਖ ਲੈ ਹੋਰ ਸਰੇਆਮ ਤੇਰੇ ਕੁੰਡੀ ਜਾਂ ਤੂੰ ਭੱਜਿਆਗਾ ਲਾ ਕੇ ਮੈਂ ਲਾਤੀ
ਸਰੇਆਮ ਫੜੀ ਆ ਦੋਨੇ।
ਅੱਗੇ ਤੋਂ ਨਹੀਂ ਲਾਵਾਂਗੇ ਕੁੰਡੀ, ਜਿਹੜਾ ਕੁਛ ਹੋ ਗਿਆ ਠੀਕ ਆ।
ਆ ਕੇ।
ਅੱਗੇ- ਅੱਜ ਤੋਂ ਅੱਗੇ ਤੋਂ ਨਹੀਂ ਲਾਵਾਂਗੇ।
ਹਾਂ
ਹੁਣ ਦੱਸੋ ਵੀ ਤੁਹਾਨੂੰ ਪੈਸੇ ਲੈਣੇ ਨੇ, ਦੇ ਦਈਏ ਬਈ ਤੁਹਾਨੂੰ?
ਹਾਂ,
ਨਾ, ਪੈਸੇ ਨਹੀਂ ਲੈਂਦੇ ਅਸੀਂ ਬਈ।
ਨਹੀਂ, ਤੁਸੀਂ ਲੈ ਲਓ।
ਨਹੀਂ,
ਨਹੀਂ ਪੈਸੇ ਹੀ ਲੈਂਦੇ ਹੈਗੇ। ਡੀਓ ਵੱਡਾ ਬੈਠਾ ਕਹਤਾ ਨੌ ਦੀ ਇਹ ਡੀਓ ਆ ਇਹ
ਵੱਡ- ਵੱਡਾ ਆਇਆ ਹੋਇਆ।
ਅੱਛਾ,
ਜਈ ਇਹ ਤਾਂ ਨੌ ਦੀ ਆ, ਡੀਓ ਤਾਂ ਉੱਥੇ ਬੈਠਾ ਗੱਡੀ 'ਚ।
ਮੈਂ ਹੀ ਆ। ਇਹਦਾ ਯਾਰ ਉਈਓ ਕਰਦਾ, ਮੈਂ ਹੀ ਆ, ਇਹਨੂੰ ਕੀ ਪਤਾ। ਇਹ ਮੈਂ ਹੀ ਰੱਖੇ ਹੋਏ ਆ ਚੇਲੇ ਇਹ।
ਚੇਲੇ ਰੱਖਣਾ ਜਿਹੜਾ ਮੈਂ ਇਸ ਮਤ ਲੈ ਆਓ।
ਨਾ, ਰਿਸ਼ਵਤ ਨਹੀਂ ਲੈਂਦੇ ਅਸੀਂ।
ਕਿਉਂ ਨਹੀਂ? ਥੋੜੇ ਮੋਟੇ ਤਾਂ ਲਵੋ, ਐ ਥੋੜਾ ਹੁੰਦਾ ਯਾਰ, ਥੋੜੇ ਮੋਟੇ ਤਾਂ ਲਵੋ।
ਉਹ ਨਹੀਂ ਯਾਰ, ਫਿਰ ਸਾਨੂੰ ਉੱਪਰੋਂ ਉਹ ਨੇ ਨਾ ਆਰਡਰ ਆਇਆ ਹੋਇਆ।
ਉੱਤੇ ਦਾ ਉਹਦਾ ਉਹਦਾ ਹੋਊਗਾ ਤੁਹਾਨੂੰ। ਲੈ ਫੜੋ ਯਾਰ, ਐ ਥੋੜਾ ਹੁੰਦਾ ਯਾਰ।
ਇੰਨਾ ਕੁ ਕਹਿੰਦਾ ਲਈ ਲੈਨੇ ਆ।
ਲੈ ਲੈ ਲੈ, ਪੰਜ ਸੌ ਪੰਜ ਸੌ ਤਾਂ ਲੈ
ਚੱਲ ਇਹ ਘੁੱਟ ਜੇ ਦੇਖ ਲੈ।
ਹਾਂ, ਜੇਬ ਚ ਪਾ ਲਾ ਮਾੜੀ ਜਿਹੀ।
ਲਓ। ਹੋਰ
ਮੈਂ ਕੀ ਬਹੁਤਾ ਤੂੰ ਹੀ ਫੜ ਲਾ, ਅਗਲਾ ਕਹੂਗਾ, ਉਹ ਕਹਿਣਗੇ ਕੀ ਕਹੇਗਾ ਉਹਨੂੰ ਤੂੰ।
ਚਲ ਆ ਜਾ।
ਹੁਣ ਅੱਜ ਅੱਗੇ ਦੇ ਬਾਅਦ ਦ- ਦੱਸ ਕੇ ਆਇਆ ਕਰੋ।
ਤੂੰ ਤਾਂ ਯਾਰ ਬਹੁਤ ਵਧੀਆ ਬੰਦਾ ਯਾਰ, ਪੈਸੇ ਦਿੱਤੇ ਯਾਰ ਸਾਡਾ।
ਹੈਂ,
ਵਧੀਆ ਬੰਦਾ, ਚਲ।
ਚੱਲ ਉਹਨੂੰ ਦੱਸਦੇ ਨਹੀਂ ਹੁਣ ਆਪਾਂ ਨੇ ਜਾ ਕੇ ਵੀ ਫੜੀ ਆ ਕੁੰਡੀ।
ਹਾਂ ਹਾਂ,
ਹੋਰ।
ਚੱਲ ਠੀਕ ਆ ਫਿਰ।
ਠੀਕ ਆ, ਠੀਕ ਆ।
ਹਾਂ, ਠੀਕ ਆ।
ਚਲ ਆ ਜਾ। ਪਿੰਡ ਥੋੜਾ ਜਿਹਾ ਊਂ ਬੰਦੇ ਵਧੀਆ ਨੇ ਉਰੇ ਹਨਾ।
ਦਿਲ ਖੁੱਲੇ ਵਾਲੇ ਨੇ।
ਹੋਰ ਆ।
ਵਧੀਆ ਤੇਰਾ ਬਣ ਗਿਆ, ਚੱਲ ਪੈਕ ਸਾਈਕਲ ਆਪਣਾ।
ਹਾਂ।
ਦਿਲ ਵਧੀਆ ਨੇ, ਪਿੰਡ ਛੋਟਾ ਜਿਵੇਂ ਹਨਾ।
ਹਾਂ।
ਚਲ ਉਹਨੂੰ ਨਾ ਦੱਸੀ ਹੁਣ ਜਾ ਕੇ।
ਉਹਨੂੰ ਤਾਂ ਕੀ ਦੱਸਣਾ ਆਪਾਂ ਨੇ।
ਹੁਣ ਤਾਂ ਕਰਾਂਗੇ ਫੜੀ ਨਹੀਂ ਕੁਛ।
ਹਾਂ।
ਹੋਰ।
ਚੱਲ ਚੱਲੀਏ ਹੋਰ।
ਉਹ ਦੇਖ ਰਿਹਾ ਹੋਊ।
ਪੁੱਛੂਗਾ ਆਪ।
ਐਂ ਕਰ, ਫੋਨ ਕਰਕੇ ਪੁੱਛ ਕਿੱਧਰ ਖੜਾ ਹੋ, ਇਹਦੇ ਦਫ਼ਤਰ 'ਚ ਤਾਂ ਨਹੀਂ ਵਗ ਗਿਆ। ਖੜ ਕੇ ਪੁੱਛ ਲੈ ਯਾਰ, ਉਹੀ ਤੁਰੀ ਜਾਂਦਾ, ਤੂੰ ਹੋਰ ਨਾ ਲੱਗੀ ਕਾਸੇ 'ਚ।
ਹੈਲੋ, ਹਾਂ ਸਾਹਿਬ, ਕਿੱਥੇ ਹੋ? ਦਫ਼ਤਰ 'ਚ। ਠੀਕ ਆ, ਦਫ਼ਤਰ ਜਾਓ।
ਚਲ ਫਿਰ ਦਫ਼ਤਰ 'ਚ ਚੱਲਦੇ ਆਂ ਆਪਾਂ।
ਦਸ ਹੀ।
ਚਲ ਆ ਰਹੇ ਨੇ, ਦੇਖਦੇ ਕੀ ਕਹਿੰਦੇ ਨੇ।
ਹੋਰ ਜੀ ਸਾਹਿਬ ਜੀ?
ਹਾਂ, ਕਰੇਗਾ ਮੈਂ।
ਹਾਂ।
ਬੈਠੋ ਬੈਠੋ।
ਅਰੇ ਯਾਰ, ਬਹੁਤ ਔਖਾ ਹੈ ਕੰਮ ਕਰਨਾ ਦਾ।
ਉਹ ਸਾਂ ਬੈਠ ਇੰਨਾ।